ਜਦੋਂ ਪੁਲਿਸ ਨੇ ਇੱਕ ਵੱਡੀ ਚੋਰੀ ਦੀ ਵਾਰਤਾਤ ਨੂੰ ਹਾਈ ਟੈਕ ਤਰੀਕੇ ਦੇ ਨਾਲ ਅਪਣਾ ਕੇ 24 ਘੰਟਿਆਂ ਦੇ ਅੰਦਰ ਹਿਟ੍ਰੇਸ ਕਰ ਲਿਆ ਚੋਰੀ ਦਾ ਸ਼ਿਕਾਰ ਹੋਇਆ ਪਰਿਵਾਰ ਪਾਬਕ ਹੋ ਗਿਆ ਪੁਲਿਸ ਅਧਿਕਾਰੀਆਂ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ ਸੀ ਹਾਲਾਂਕਿ ਚੋਰੀ ਦਾ ਸ਼ਿਕਾਰ ਹੋਏ ਪਰਿਵਾਰ ਦਾ ਮੁਖੀ ਵੀ ਕੁਝ ਦਿਨ ਪਹਿਲਾਂ ਹੀ ਪੰਜਾਬ ਪੁਲਿਸ ਵਿੱਚੋਂ ASI ਦੇ ਅਹੁਦੇ ਤੋਂ ਰਿਟਾਇਰ ਹੋਇਆ ਸੀ ਘਰੋਂ ਕਿਸੇ ਕੰਮ ਲਈ ਸਾਰਾ ਪਰਿਵਾਰ ਬਾਹਰ ਗਿਆ ਸੀ ਤਾਂ ਚੋਰਾਂ ਨੇ ਪਿੱਛੋਂ ਦਿਨ ਦੁਪਹਿਰੇ ਚੋਰੀ ਦੀ ਵਾਰਤਾਤ ਨੂੰ ਅੰਜਾਮ ਦਿੱਤਾ ਚੋਰਾਂ ਵੱਲੋਂ ਪਹਿਲਾ ਨਿਸ਼ਾਨਾ ਸੀ ਸੀਸੀਟੀਵੀ ਕੈਮਰਾ ਨੂੰ ਨਹਾਇਆ ਗਿਆ ਫਿਰ ਘਰ ਵਿੱਚ ਮਹਿੰਗੀ ਘੜੀ ਸੋਨੇ ਦੇ ਗਹਿਣੇ ਤੇ ਕੀਮਤੀ ਸਮਾਨ ਅਤੇ ਇੱਕ ਮਹਿੰਗਾ ਪੱਗ ਨਸਲ ਦਾ ਕੁੱਤਾ ਵੀ ਚੋਰੀ ਕਰ ਲਿਆ ਚੋਰਾਂ ਨੂੰ ਤਕਨੀਕੀ ਸੈਰ ਦੀ ਮਦਦ ਨਾਲ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਨ੍ਹਾਂ ਦਾ ਰਿਮਾਂਡ ਲਿਆ ਜਾਏਗਾ ਅਤੇ ਹੋਰ ਸਾਖੀਆਂ ਤੇ ਚੋਰੀਆਂ ਬਾਰੇ ਵੀ ਪੁੱਛਗਿੱਛ ਕੀਤੀ ਜਾਏਗੀ ਉੱਥੇ ਹੀ ਚੋਰੀ ਦੀ ਵਾਰਦਾਤ ਦਾ ਸ਼ਿਕਾਰ ਹੋਏ ਪਰਿਵਾਰ ਵਾਰਦਾਤ ਨੂੰ ਸੁਲਝਾਉਣ ਲਈ ਪੁਲਿਸ ਦਾ ਬਾਰ-ਬਾਰ ਧੰਨਵਾਦ ਕਰਦੇ ਨਹੀਂ ਥੱਕ ਰਹੇ ਅਸੀਂ ਤਾਂ ਮਤਲਬ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਪਰਸਤੀ ਜਿਹੜੀ ਕਾਰਤਾ ਦੀ ਚਲਾਈ ਇਹ ਨਾਲ ਕੀਤੀ ਮਿਹਨਤ ਐਦਾਂ ਕੋਈ ਨਹੀਂ ਕਰ ਸਕਦਾ 24 ਘੰਟਿਆਂ ਤੋਂ ਵੀ ਪਹਿਲਾਂ ਹਾਂ ਸਾਨੂੰ ਸਾਰਾ ਕੁਝ ਸਾਰਾ ਸਮਾਨ ਸਾਡਾ ਡੋਗੀ ਤੇ ਸਾਰਾ ਹੀ ਮਤਲਬ ਘਰ ਦਾ ਸਮਾਨ ਸਾਰਾ ਸਾਨੂੰ ਮਿਲ ਗਿਆ ਅੰਦੀ ਤੇ ਬਹੁਤ ਧੰਨਵਾਦੀਆਂ ਪੰਜਾਬ ਪੁਰਥ ਦੇ ਤੇ ਚੌਂਕੀ ਇਨਚਾਰਜ ਤੇ ਅਸਤ ਸਾਹਿਬ ਦਿਨਾਨਗਰ ਅਸੀਂ ਸਾਰਿਆਂ ਤੋਂ ਬੜੇ ਧੰਨਵਾਦੀ ਹਾਂ ਲੰਗਾ ਜੋ ਮੈਂ ਤਾਂ ਹੀ ਮੌਸਨ ਹੋਇਆ ਕਿ ਮੈਨੂੰ ਇਹਨਾਂ ਉਮੀਦ ਨਹੀਂ ਹੈਗਾ ਮੈਂ ਇੱਕ ਐਸੇ ਰਿਟਰਨ ਪਹੁੰਚਿਆ ਤੇ ਇੱਕ ਮਹਿਕਮੇ ਦੇ ਤੌਰ ਤੇ ਉਹਨਾਂ ਨੇ ਕੋਈ ਨਹੀਂ ਵੇਖਿਆ ਵੀ ਇਹ ਪੰਜਾਬ ਪੁਲਿਸ ਵਿੱਚ ਆਇਆ ਇਸ ਦਾ ਮਤਲਬ ਕਰੀ ਉਹਨਾਂ ਨੇ ਦਿਲੋ ਹੀ ਆਪਣਾ ਜਿੰਨਾ ਵੀ ਕੰਮ ਉਹਨਾਂ ਦੀ ਕੋਈ ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਕਿਹਾ ਤਾਂ ਪਹਿਲਾਂ ਉਹਨਾਂ ਨੇ ਤਸल्ली ਦਿੱਤੀ ਵੀ ਕੋਈ ਗੱਲ ਨਹੀਂ ਥੋੜਾ ਟਾਈਮ ਦੋ ਪਰ ਇਹਨਾਂ ਨੇ 24 ਘੰਟੇ ਤੋਂ ਵੀ ਪਹਿਲਾਂ ਪਹਿਲਾਂ ਉਹਨਾਂ ਨੇ ਜਦੋਂ ਸਾਡਾ ਕੰਮ ਮਾਨ ਇੱਕ ਗੋਲ ਹੀ ਥੋੜਾ ਤੇ ਕੋਈ ਹੜ ਜੋ ਗਾਣੇ ਮਤਲਬ ਜੜੇ ਹੁੰਦੇ ਆ ਤੇ ਇੱਕ ਲੋਗੀ ਹੈਗਾ ਇੱਕ ਘੜੀ ਹੀ ਇੱਕ ਮੋਬਾਈਲ ਹੀ ਹੈਗਾ ਤੇ ਕੋਸੇ ਹੋਰ ਲਗ ਪੈਸਾ ਪੂਸਾ ਕੋਈ ਨਹੀਂ ਲਾਉਂਦੇ ਜੇ ਕੁੱਤੇ ਨਾਲ ਮਿਲ ਗਿਆ ਸਾਨੂੰ ਸਾਰਾ ਸਾਰਾ ਪਰਿਵਾਰ ਸਾਰਾ ਪਿੰਡ ਸਾਰੇ ਲਾਗੇ ਲਾਗੇ ਬੱਚੇ ਉਹਨੂੰ ਵੇਖਣ ਆਇਰੋ ਤੁਸੀਂ ਮੋਸ਼ਨਲ 2 ਵੇ ਤੱਕ ਆ 2 ਵੇ ਤੱਕ ਉਹ ਵੇਖਣ ਆਏ ਉਹਨੂੰ ਰਾਤ ਗਿਰੋ ਜੋ ਪਤਾ ਲੱਗਿਆ ਕਿ ਫੜੇ ਗਏ ਇਹ ਬੜੇ ਤਨਵਾਦੀਆਂ ਇਹ ਆਪੁਰਸਦੇ ਉਹ ਦਿਨ ਹਨ ਜਰ ਕੋ ਜਿਹੜੇ ਜਨਵਾਦ ਦੇ ਵਿਸ਼ੇ ਤਿਕ ਮੁੱਦੇ ਕੰਮ ਨਹੀਂ ਕਿਸੇ ਨੇ ਕੀਤਾ ਚਾਹੀ ਕਿੰਨੇ ਵੀ ਅੱਗੇ ਤੋਂ ਵੀ ਜਿਹੜੀ ਆ ਪੰਜਾਬ ਪੁਲਿਸ ਜਨਤਰੀ ਸੇਵਾ ਦੇ ਵਿੱਚ ਤੇ ਵੱਧ ਤੋਂ ਵੱਧ ਆਪਣੀ ਦਿਲ ਲਾ ਕੇ ਕੰਮ ਕਰ ਰਹੀ ਆ ਕੋਈ ਇਦਾਂ ਦੀ ਨਹੀਂ ਹੈਗਾ ਵੀ ਕਿਸੇ ਦੀ ਕੋਈ ਸਫਾਸ ਮੰਨ ਲੂ ਕਿਤਾ ਵੀ ਆ ਤੇ ਵਧੀਆ ਕੰਮ ਕੀਤਾ ਜੀ ਜੀ ਮੁਪੀ ਫਾਈ ਸ਼ੇ ਜੋਬੀ ਨੂੰ ਆ ਪਾਉਂ ਪੈਨਸ਼ਨ ਪਰ ਦੋ ਹਰਪਾਲ ਸਿੰਘ ਆ ਨੋਬਲੋ ਇਹ ਇਨਫਰਮੇਸ਼ਨ ਦਿੱਤੀ ਗਈ ਸੀ ਕਿ ਉਹਨਾਂ ਦੇ ਘਰ ਅੱਗੋਂ ਦੁਪਹਿਰੇ 1 ਵਜੇ ਕੋਈ ਨਾਮੂ ਵਿਅਕਤੀ ਸੀ ਜਿਹੜੇ ਉਹਨਾਂ ਦੇ ਘਰ ਦਾਖਲ ਹੋ ਕੇ ਉਹਨਾਂ ਦੇ ਘਰ ਦੇ ਤਾਲੇ ਤੋੜ ਕੇ ਚੋਰੀ ਕਰਕੇ ਉਹਨਾਂ ਦਾ ਇੱਕ 30000 ਰੁਪਏ ਦਾ ਸਮਾਨ ਚੁੱਕ ਲੈਦੇ ਸੀ ਤੇ ਜੋ ਮਾਮਲਾ ਹੈ ਐਸਐਸਪੀ ਸਾਹਿਬ ਸ਼੍ਰੀ ਦਾਮਨ ਖਰੀਦ ਸੀ ਉਹਨਾਂ ਦੇ ਦੁਸ਼ਮਨ ਦੋਸ਼ਾਂ ਦੇ ਸਪੈਸ਼ਲ ਟੈਕਨੀਕਲ ਛਾਣ ਜਿਹੜੀ ਟੀਮ ਉਹਨਾਂ ਦੀ ਮਤ ਲੈ ਗਈ ਤੇ ਇਹਨਾਂ ਨੂੰ 24 ਘੰਟੇ ਦੇ ਅੰਦਰ ਜਿਹੜਾ ਰਜਿਸਟਰਡ ਆ ਗਿਆ ਦੇਨ ਕੋਲ ਜਿਹੜਾ ਘਰ ਦਾ ਸਾਰਾ ਸਮਾਨ ਸੀ ਸੋਨਾ ਔਰ ਸਾਰੇ ਸਮਾਗਰ ਨਾਲ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਨਾਮਿਤ ਜਿਹੜਾ ਇੱਕ ਸੰਨੀ ਸਾਲ ਦਾ ਸਿਧੰਦਰ ਹੈ ਜਿਹੜਾ ਜਿਸ ਤੇ ਥਾਣਾ ਦੀਨੋਂਗਰ ਨੂੰ ਪਹਿਲਾਂ ਵੀ ਨੰ ਕਰਵਾਤਾ ਜਾਇਆ ਤੇ ਇਹਨਾਂ ਦੇ ਹਰਪਾਲ ਸਿੰਘ ਦੇ ਗਵਾਂਡ ਦੀ ਕਰਾਇਦੇ ਲੈ ਰਿਆ ਸੀ ਤੇ ਜਿਹਦੇ ਵਿੱਚ ਇੱਕ ਗੱਲ ਦੰਮੀ ਲੋਗ ਆ ਕਿ 24 ਤਰੀਕ ਨੂੰ ਅੱਗੇ ਜਮਾਨਤ ਤੇ ਹੁਣ ਆਇਆ ਜੀ ਇਸ ਨੂੰ ਥਾਣਾ ਦੀਨੋਂਗਰ ਨੂੰ ਪਹਿਲਾਂ ਵੀ ਚੋਰੀ ਦੇ ਮਾਮਲੇ ਵਿੱਚ ਉਤਾਰ ਲੈ ਕੇ ਭੇਜਿਆ ਗਿਆ ਸੀ ਤੇ 24 ਤਰੀਕ ਨੂੰ ਜਮਾਨਤ ਤੇ ਬਾਹਰ ਆਇਆ 28 ਤਰੀਕ ਨੂੰ ਅਧਿਆਪਕ ਦੇ ਬਤਨ ਨੂੰ ਜਾਬ ਦੇਤਾ ਦੂਸਰਾ ਦੇ ਨਾਲੇ ਉਹ ਬਾਸਰਪੁਰਾ ਬਟਾਲਾ ਦਾ ਕਿ ਸਾਗਾ ਜੀ ਸਾਡੀ ਸਾਨੂੰ ਮਿਲਤਰ ਸੀ ਹਾਂ ਉਹ ਵੀ ਕ੍ਰਿਮੀਨਲ ਐਕਟੀਵਿਟੀ ਦੇ ਸ਼ਾਮਲਾ 4 ਸਾਲ ਜੇਲ੍ਹ ਕੱਟ ਗਿਆ ਤੇ ਉਹ ਵੀ ਜਮੰਦ ਤੋਂ ਬਾਹਰ ਆਇਆ ਉਹਦੀ ਤੇ ਉਹ ਇੱਕੋ ਜਿਹਨਾਂ ਨੂੰ ਸ਼ਾਮਲ ਸੀ ਕਿ ਉਹ ਜਿਹੜਾ ਪਤਾ ਸੀ ਉਹ ਪਾਗੀ ਲਸੋਦਾ ਸੀ ਉਹ ਪਾਗੀ ਕਿੰਦੀ ਪਤਾ ਸੀ ਉਹਨਾਂ ਦਾ ਤੇ ਉਹਨਾਂ ਨੂੰ ਉਹਨਾਂ ਨੇ ਆਪਣੇ ਬੱਚੇ ਵਾਂਗਰ ਕਿਹਾ ਸੀ ਤੇ ਮਦਈਆਂ ਦੇ ਕਹਿਣ ਸਾਰ ਪੀ ਉਹਨਾਂ ਨੂੰ ਜਿਹੜਾ ਹੈ ਉਹ ਪੁੱਤਾ ਵਾ ਉਹਨਾਂ ਦਾ ਉਹ ਬਰਾਮਦੇ ਕਹਿਦੇ ਬਾਸਰ ਦੇ ਵਾਲੇ ਕਪਟਾਗੜੀ ਜੀ ਜਿਹੜਾ ਸੰਨੀਆ ਤੇ ਇਹਦੇ ਨਾਲ ਜਿਹਨੂੰ ਸਾਭੀ ਆ ਇਹ ਪਹਿਲਾਂ ਵੀ ਬੁਰਿਆ ਆ ਤੇ ਉਹਨੇ ਉਹ ਏਰੀਆ ਚ ਦੋ ਮੋਟਰਸਾਈਕਲ ਚੋਰੀ ਕੀਤੀ ਸੀ ਉਹਨਾਂ ਦੋ ਮੋਟਰਸਾਈਕਲਾਂ ਨੂੰ ਵੇਚ ਕੇ ਇਹਨੂੰ ਉਸਤਾਰ ਕਰਕੇ ਕੇਂਦਰੀ ਅਲਗੋੜਾਸ ਤੋਂ ਭੇਜ ਗਿਆ ਸੀ ਜੋ ਕਿ ਮਿਤੀ 24 ਜਨ 24 ਤਰੀਕ ਨੂੰ ਕਰੀਬ 4 ਦਿਨ ਪਹਿਲਾਂ ਹੀ ਜਮਾਦ ਦੇ ਬਾਹਰ ਆਇਆ 4 ਦਿਨ ਬਾਅਦ ਹੀ ਇਹਨੇ ਫੇਰ ਦੁਬਾਰਾ ਚੋਰੀ ਨੂੰ ਜਾਵ ਦਿੱਤਾ ਮੰਦਕ ਦਾਲਤ ਤੇ ਬੇਸ ਕਰਕੇ ਦਰਵਾੜ ਲਵਾਂਗੇ ਜਿਹੜੇ ਹੋਰ ਵੀ ਜੜੀਆਂ ਚੋਰੀਆਂ ਨੇ ਕੀਤੀਆਂ ਨੇ ਤੇ ਉਹਦੇ ਬਾਰੇ ਵੀ ਰਿਪੋਰਟ ਕੋਈ 1990 ਕੋਈ ਕਾਨੂੰਨੀ ਹੁੰਦੀ ਹਰੇਕ ਕੋਲ ਤਾਂ ਖਰ ਆਪਣੀ ਮਤਲਬ ਕਿ ਮਿਹਨਤ ਕਰਦਾ ਆ ਉਹਨੂੰ ਫਲ ਮਿਲਦਾ ਕਿ ਨਹੀਂ ਮਿਲਦਾ ਇਹਦੇ ਵਿੱਚ ਸਾਨੂੰ ਫਾਰਮਿੰਗ ਹੈ ਜੀ 24 ਘੰਟੇ ਦੀ ਬਿਚੀ ਸਮਾਂਪੂਰੇ ਤੇ ਰੂਟਿਨ ਚ ਚੱਲਦਾ ਹੈ